Education department also. So with that, railways ਤੋਂ ਸ਼ੁਰੂ ਕਰ ਲੈਂਦੇ ਹਾਂ। ਰੇਲਵੇਜ਼ ਤੋਂ ਆਏ ਹੋਏ ਹੋ? ਅੱਛਾ।
Good morning, sir.
ਬਸ ਸਿਗਨੇਚਰਸ ਬਾਕੀ ਹੈ, ਕੱਲ੍ਹ ਮੇਰੇ ਕੋਲ ਆਏ ਸੀ। ਠੀਕ, ਠੀਕ ਹੈ, ਹੋਰ ਨੈਕਸਟ।
ਬਣਾ ਰਹੇ ਨੇ ਜਿਸ
Kumar. I read from Government Senior Secondary Smart School, Dhamana. I got 97.54% in 10th class. ਇੱਕ ਦਿਨ ਡੀ.ਸੀ.ਐਸ.ਐਸ.ਪੀ ਸੰਗ ਦੇ ਤਹਿਤ ਸਾਨੂੰ ਡੀਸੀ ਸਰ ਨਾਲ ਮਿਲਣ ਦਾ ਮੌਕਾ ਮਿਲਿਆ। ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਪੰਜਾਬ ਸਰਕਾਰ ਦਾ ਬਹੁਤ ਵਧੀਆ ਹੀ ਉਪਰਾਲਾ, ਜਿਸ ਕਾਰਨ ਸਾਨੂੰ ਇਹ ਮੌਕਾ ਮਿਲਿਆ। ਮੈਨੂੰ ਬੜੀ ਖੁਸ਼ੀ ਮਿਲੀ ਅਤੇ ਬਹੁਤ ਕੁਛ ਸਿੱਖਣ ਦਾ ਮੌਕਾ ਮਿਲਿਆ ਹੈ। ਇਸ ਲਈ ਅਸੀਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਹੁਤ ਹੀ ਸ਼ੁਕਰੀਆ ਅਦਾ ਕਰਦੇ ਹਾਂ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਨੇ ਸਿੱਖਿਆ ਦੀ ਇੱਕ ਕ੍ਰਾਂਤੀ, ਇੱਕ ਲਹਿਰ ਲੈ ਕੇ ਆਈ ਹੋਈ ਹੈ, ਜਿਹਦੇ ਤਹਿਤ ਪੰਜਾਬ ਦੇ ਵਿੱਚ ਸਿੱਖਿਆ ਦਾ ਸਤਰ ਦਿਨ ਬਰ ਦਿਨ ਉੱਚਾ ਚੁੱਕਿਆ ਜਾ ਰਿਹਾ। ਖਾਸ ਤੌਰ ਤੇ ਸਾਡੇ ਜਿਹੜੇ ਸਰਕਾਰੀ ਸਕੂਲਸ ਹੈ, ਉਹਨਾਂ ਦੇ ਵਿੱਚ ਬਹੁਤ ਮਿਹਨਤ ਕੀਤੀ ਗਈ ਹੈ। ਇਨਫਰਾਸਟ੍ਰਕਚਰ ਦਾ ਕੰਮ ਹੋਇਆ, ਟੀਚਰਸ ਦੀ ਟ੍ਰੇਨਿੰਗ ਹੋਈ ਹੈ, ਨਾ ਕੇਵਲ ਦੇਸ਼ ਵਿੱਚ, ਇੰਟਰਨੈਸ਼ਨਲੀ ਜਾ ਜਾ ਕੇ ਟ੍ਰੇਨਿੰਗ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਜ਼ੋਰ ਪੰਜਾਬ ਦੀ ਸਿੱਖਿਆ ਸਤਰ ਦੇ ਉੱਤੇ ਲਗਾਇਆ ਜਾ ਰਿਹਾ ਹੈ, ਉਹਦਾ ਰਿਜ਼ਲਟ ਅੱਜ ਸਾਡੇ ਨਾਲ ਬੈਠੇ ਨੇ। ਬੱਚਿਆਂ ਨੇ ਬਹੁਤ ਹੀ ਵਧੀਆ ਮਾਰਕਸ ਅਚੀਵ ਕੀਤੇ ਹੈ 10th ਦੇ ਵਿੱਚ, 12th ਦੇ ਵਿੱਚ। ਬੋਰਡ ਦੇ ਟੌਪਰਸ ਹੈਗੇ ਨੇ ਬੱਚੇ, 97% ਤੋਂ ਉੱਪਰ ਪਰਸੈਂਟ ਆਈ ਹੈਗੀ ਹੈ ਇਹਨਾਂ ਦੀ। ਤੋ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਹੈਗੇ ਹੈ, ਇੰਨੀ ਮਿਹਨਤ ਕਰ ਰਹੇ ਹੈ, ਇੰਨੇ ਅੱਛੇ ਰਿਜ਼ਲਟਸ ਆ ਰਹੇ ਹੈ ਤੇ ਸਾਨੂੰ ਫਖਰ ਹੈ ਬੱਚਿਆਂ ਦੇ ਉੱਤੇ, ਇਹਨਾਂ ਦੀ ਮਿਹਨਤ ਦੇ ਉੱਤੇ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਦਿਨ ਬਰ ਦਿਨ ਹੋਰ ਅੱਗੇ ਤਰੱਕੀਆਂ ਕਰਨ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਹਮੇਸ਼ਾ ਇਹਨਾਂ ਦੇ ਨਾਲ ਹੈ ਤੇ ਅੱਜ ਇੱਕ ਅਸੀਂ ਇਹਨਾਂ ਦੇ ਨਾਲ ਇੰਟਰੈਕਸ਼ਨ ਦਾ ਪੂਰਾ ਦਿਨ ਰੱਖਿਆ ਹੋਇਆ ਹੈ, ਜਿਹਦੇ ਵਿੱਚ ਜਿਹੜੇ ਬੱਚੇ ਜਿਨ੍ਹਾਂ ਨੇ ਟੌਪ ਕੀਤਾ ਹੈਗਾ, ਉਹ ਇੱਕ ਸਾਰਾ ਦਿਨ ਮੇਰੇ ਨਾਲ, ਯਾਨੀ ਡੀਸੀ ਰੋਪੜ ਦੇ ਨਾਲ ਤੇ ਨਾਲ ਹੀ ਐਸਐਸਪੀ ਰੋਪੜ, ਉਹਨਾਂ ਦੇ ਨਾਲ ਸਪੈਂਡ ਕਰ ਰਹੇ ਹਾਂ। ਸਵੇਰ ਤੋਂ ਅਸੀਂ ਸਭ ਤੋਂ ਪਹਿਲਾਂ ਇਹਨਾਂ ਨਾਲ ਵਨ ਔਨ ਵਨ ਮੈਂ ਤੇ ਐਸਐਸਪੀ ਸਾਹਿਬ ਨੇ ਕੀਤੀ।
ਦੇ ਵਿੱਚ ਸਾਰੇ ਮਹਿਕਮੇ ਉਹਦੇ ਵਿੱਚ ਸ਼ਾਮਲ ਹੁੰਦੇ ਹੈ। ਸਾਰੇ ਪ੍ਰੋਜੈਕਟਸ ਜਿੰਨੇ ਵੀ ਡਿਵੈਲਪਮੈਂਟ ਦੇ ਨੇ ਜਾਂ ਜੋ ਵੀ ਰਿਵਿਊ ਕਰਨ ਵਾਲੇ ਮਸਲੇ ਹੁੰਦੇ ਆ, ਉਹ ਸਾਰਿਆਂ ਦਾ ਸਮੀਖਿਆ ਕੀਤੀ ਜਾਂਦੀ ਹੈ। ਉਹਦੇ ਵਿੱਚ ਬੱਚੇ ਬਿਲਕੁਲ ਉਹਨਾਂ ਨੇ ਪਾਰਟਿਸਿਪੇਟ ਕੀਤਾ ਤੇ ਇਹਨਾਂ ਨੂੰ ਇੱਕ ਅੱਛਾ ਐਕਸਪੋਜ਼ਰ ਮਿਲਿਆ ਵੀ ਕਿਸ ਤਰ੍ਹਾਂ ਡਿਸਟ੍ਰਿਕਟ ਲੈਵਲ ਦੇ ਉੱਤੇ ਸਰਕਾਰ ਜਾਂ ਪ੍ਰਸ਼ਾਸਨ ਕਿਸ ਤਰ੍ਹਾਂ ਫੰਕਸ਼ਨ ਕਰਦਾ ਹੈ, ਵੱਖਰੇ ਵੱਖਰੇ ਮਹਿਕਮਿਆਂ ਨੂੰ ਕੀ ਕੀ ਇਸ਼ੂਜ਼ ਆਉਂਦੇ ਹੈ, ਕਿਸ ਤਰੀਕੇ ਨਾਲ ਕੋਆਰਡੀਨੇਸ਼ਨ ਦੇ ਨਾਲ ਮੌਕੇ ਦੇ ਉੱਤੇ ਕੰਮ ਕੀਤੇ ਜਾਂਦੇ ਆ, ਉਹਨਾਂ ਦਾ ਇਹਨਾਂ ਨੂੰ ਐਕਸਪੋਜ਼ਰ ਮਿਲਿਆ। ਬਾਕੀ ਹੁਣ ਅਸੀਂ ਇਹਨਾਂ ਦੀ ਫੀਲਡ ਵਿਜ਼ਿਟਸ ਉਲੀਕੀਆਂ ਹੋਈਆਂ ਨੇ। ਕੁਛ ਇਹ ਥਾਣਿਆਂ ਦੇ ਵਿੱਚ ਜਾ ਕੇ ਦੇਖਣਗੇ ਵੀ ਕਿਸ ਤਰ੍ਹਾਂ ਕੰਮ ਹੁੰਦਾ ਹੈ, ਕੁਝ ਹੋਰ ਫੀਲਡ ਵਿਜ਼ਿਟਸ ਕਰਨਗੇ। ਫਿਰ ਇਹਨਾਂ ਦਾ ਲੰਚ ਅਸੀਂ ਆਰਗੇਨਾਈਜ਼ ਕੀਤਾ ਹੈ ਆਈਏਐਸ ਤੇ ਆਈਪੀਐਸ ਆਫੀਸਰਸ ਦੇ ਨਾਲ, ਤਾਂ ਕਿ ਇੱਕ ਇਨਫਾਰਮਲ ਇੰਟਰੈਕਸ਼ਨ ਹੋ ਸਕੇ, ਕੋਈ ਵੀ ਇਹ ਵਿਚਾਰ ਸਾਡੇ ਨਾਲ ਸਾਂਝੇ ਕਰਨਾ ਚਾਹਣ ਜਾਂ ਕੋਈ ਸਵਾਲ ਹੋਣ ਇਹਨਾਂ ਦੀ ਜਾਂ ਕੋਈ ਸੁਝਾਅ ਹੋਣ, ਇੱਕ ਇਨਫਾਰਮਲ ਸੈਟਅਪ ਦੇ ਵਿੱਚ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਆਈਆਈਟੀ ਰੋਪੜ ਦੇ ਵਿੱਚ ਅਸੀਂ ਇਹਨਾਂ ਦੀ ਐਕਸਪੋਜ਼ਰ ਵਿਜ਼ਿਟ ਉਲੀਕੀ ਹੋਈ ਹੈ, ਜਿਹਦੇ ਵਿੱਚ ਜਿਹੜਾ ਸਾਡਾ ਵਰਲਡ ਕਲਾਸ ਇੰਸਟੀਚਿਊਟ ਹੈ ਆਈਆਈਟੀ ਰੋਪੜ, ਉਹਦੇ ਵਿੱਚ ਇਹਨਾਂ ਨੂੰ ਆਈਡੀਆ ਲੱਗੇਗਾ, ਕਿਉਂਕਿ ਹੁਣ ਬੱਚਿਆਂ ਦਾ ਨੈਕਸਟ ਜਿਹੜੀ ਅਗਲਾ ਪੜਾਅ ਹੈਗਾ ਉਹ ਕਾਲਜ ਦਾ ਹੁੰਦਾ ਜੀ, ਗ੍ਰੈਜੂਏਸ਼ਨ ਵੱਲ ਹੁੰਦਾ। ਤੇ ਅਸੀਂ ਪਲਾਨ ਕੀਤਾ ਸੀਗਾ ਵੀ ਇਹਨਾਂ ਨੂੰ ਜਿਹੜਾ ਐਕਸਪੋਜ਼ਰ ਮਿਲੇਗਾ, ਉਹਦੇ ਨਾਲ ਇਹਨਾਂ ਦੇ ਟਾਰਗੇਟਸ ਤੇ ਇਹਨਾਂ ਦੀ ਜਿਹੜੀ ਮਿਹਨਤ ਦੀ ਇਹਨਾਂ ਦਾ ਜਜ਼ਬਾ ਹੈ ਉਹ ਹੋਰ ਵਧੇਗਾ।
ਸਰ, ਆਪਣੇ ਜ਼ਿਲ੍ਹੇ 'ਚ ਇਹ ਤੇ ਉਹਨਾਂ ਦੀ ਕੀ ਅਚੀਵਮੈਂਟ ਹੈਗੀ ਜੀ?
ਜ਼ਿਲ੍ਹੇ ਦੇ ਵਿੱਚ 10th ਦੇ ਜਿਹੜੇ ਟੌਪਰਸ ਹੈਗੇ ਨੇ ਤੇ ਜਿਹੜੇ ਆਪਣੇ 12th ਦੇ ਟੌਪਰਸ ਹੈ, ਉਹ ਸਾਰੇ ਬੱਚੇ ਆਏ ਹੋਏ ਨੇ। ਫਸਟ, ਸੈਕਿੰਡ, ਥਰਡ, ਉਸ ਤੋਂ ਇਲਾਵਾ ਫੋਰਥ, ਫਿਫਥ ਵੀ ਜਿਨ੍ਹਾਂ ਦੇ ਮਾਰਕਸ ਸੇਮ ਨੇ, ਅਸੀਂ ਸਾਰੇ ਬੱਚਿਆਂ ਨੂੰ ਬੁਲਾਇਆ ਤੇ ਅਸੀਂ ਸਾਰਿਆਂ ਨੂੰ ਸਨਮਾਨਿਤ ਵੀ ਕਰ ਰਹੇ ਹਾਂ ਤੇ ਅਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਐਕਸਪੋਜ਼ਰ ਵਿਜ਼ਿਟ ਦੇ ਰਹੇ
ਸਰ, ਕਿਹੋ ਜਿਹਾ ਮਹਿਸੂਸ ਕੀਤਾ ਇਹਨਾਂ ਬੱਚਿਆਂ ਨੇ ਤੇ ਕੀ ਇਹਨਾਂ ਦੇ ਮਨ ਦੇ ਵਿੱਚ ਕੋਈ ਸਵਾਲ ਸੀਗੇ?
ਹਾਂ। ਬੱਚਿਆਂ ਨੇ ਮੈਂ ਜੋ ਦੇਖਿਆ ਹੈ ਕਿ ਸਵੇਰੇ ਥੋੜ੍ਹੇ ਜਿਹੇ ਸਹਿਮੇ ਹੋਏ ਸੀਗੇ, ਕਿਉਂਕਿ I think ਇਹਨਾਂ ਦਾ ਵਨ ਔਨ ਵਨ ਇੰਟਰੈਕਸ਼ਨ ਕਦੇ ਨਹੀਂ ਹੋਇਆ, ਤੇ ਅਸੀਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਕੰਫਰਟੇਬਲ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਮੰਥਲੀ ਮੀਟਿੰਗ ਦੇ ਵਿੱਚ ਵੀ ਇਹਨਾਂ ਦੀ ਕੁਰਸੀਆਂ ਬਿਲਕੁਲ ਮੇਰੇ ਨਾਲ ਸੀਗੀ ਸਾਰੇ ਆਫੀਸਰਸ ਦੀ, ਉਸ ਤੋਂ ਬਾਅਦ ਸ਼ੁਰੂ ਹੋਈਆਂ, ਤਾਂ ਕਿ ਇਹ ਮਤਲਬ ਓਵਰਵਿਊ ਲੈ ਸਕਣ, ਹਰ ਚੀਜ਼ ਨੂੰ ਸਮਝ ਸਕਣ। ਤੇ I think ਬੱਚਿਆਂ ਦੇ ਕੁਝ ਕੁਝ ਡਾਊਟਸ ਵੀ ਸੀਗੇ, ਇਹਨਾਂ ਨੇ ਸਾਨੂੰ ਪੁੱਛੇ ਤੇ ਇਹਨਾਂ ਨੂੰ ਕਾਫੀ ਕਲੈਰਿਟੀ ਆਈ ਹੈਗੀ ਹੈ। ਤੇ ਇਹਨੂੰ ਮੈਂ ਤਾਂ ਪਰਸਨਲੀ ਇੱਕ ਫਸਟ ਸਟੈਪ ਮੰਨਦਾ। ਬੱਚਿਆਂ ਨੂੰ ਮੈਂ ਇਹੀ ਕਿਹਾ ਕਿ ਜਦੋਂ ਮਰਜ਼ੀ ਇਹ ਇੱਥੇ ਵਿਜ਼ਿਟ ਕਰ ਸਕਦੇ ਆ, ਇਹ ਇਹਨਾਂ ਦਾ ਆਪਣਾ ਆਫਿਸ ਹੈ। ਕੋਈ ਵੀ ਇਹਨਾਂ ਦੇ ਡਾਊਟਸ ਹੋਣ, ਕੋਈ ਸੁਝਾਅ ਹੋਣ, ਜਦੋਂ ਮਰਜ਼ੀ ਇਹਨਾਂ ਵਾਸਤੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ। ਤੇ ਇਸ ਨੂੰ ਸਿਰਫ ਅੱਜ ਇੱਕ ਦਿਨ ਦੀ ਇੰਟਰੈਕਸ਼ਨ ਨਾ ਮੰਨਣ, ਬਲਕਿ ਫਸਟ ਡੇ ਆਫ ਇੰਟਰੈਕਸ਼ਨ ਮੰਨਣ।
ਕਿਸ ਫੀਲਡ 'ਚ ਜਾਣਾ ਚਾਹੁੰਦੇ ਨੇ ਜਿੰਨੇ ਵੀ ਬੱਚੇ ਇੱਥੇ ਆਏ ਨੇ, ਕੀ ਉਹਨਾਂ ਨੇ ਦੱਸਿਆ ਵੀ ਉਹ ਕਿਸ ਫੀਲਡ 'ਚ ਜਾ ਸਕਦੇ ਨੇ?
ਸਾਰੇ ਬੱਚਿਆਂ ਦੇ ਆਪਣੇ ਆਪਣੇ ਇੰਟਰਸਟ ਹੈ ਜੀ, ਤੁਸੀਂ ਇਹਨਾਂ ਤੋਂ ਡਾਇਰੈਕਟ ਪੁੱਛਣਾ। ਕੁਝ ਸਿਵਲ ਸਰਵਿਸਿਜ਼ ਵਿੱਚ ਇੰਟਰਸਟ ਰੱਖਦੇ ਨੇ, ਕੋਈ ਮੈਡੀਕਲ 'ਚ ਇੰਟਰਸਟ ਰੱਖਦੇ ਨੇ, ਕੋਈ ਇੰਜੀਨੀਅਰਿੰਗ 'ਚ ਰੱਖਦੇ ਨੇ। ਇਹਨਾਂ ਦੇ ਸੁਪਨੇ ਬੜੇ ਅੱਛੇ ਹੈ, ਬੜਾ ਅੱਛਾ ਲੱਗਦਾ ਇਹਨਾਂ ਦੇ ਸੁਪਨੇ ਸੁਣ ਕੇ। ਤੇ ਸਾਡੀ ਇੱਛਾ ਹੈ ਵੀ ਅਸੀਂ ਇਹਨਾਂ ਦੇ ਸੁਪਨੇ ਸਾਕਾਰ ਕਰਨ ਵਿੱਚ ਜੋ ਵੀ ਸਾਡਾ ਕੋਈ ਛੋਟੇ ਮੋਟਾ ਕੋਈ ਰੋਲ ਹੋ ਸਕਦਾ ਹੈ, ਉਹ ਅਸੀਂ ਵੱਧ ਚੜ੍ਹ ਕੇ ਉਸ 'ਚ ਪਾਰਟਿਸਿਪੇਟ ਕਰ ਸਕੀਏ। ਇਹ ਸਾਡੇ ਲਈ ਮਾਣ ਦੀ ਗੱਲ ਹੋਈ।
ਸਰਕਾਰ ਵੱਲੋਂ ਇਹਨਾਂ ਨੂੰ ਕੋਈ ਖਾਸ ਸਹੂਲਤਾਂ, ਕੋਈ ਖਾਸ ਕੋਈ ਪੈਕੇਜ?
ਇਹਨਾਂ ਨੂੰ, ਹਰ ਬੱਚੇ ਨੂੰ ਅਸੀਂ
ਨਾਮ ਸੂਰਜ ਹੈ। ਮੈਂ Government Senior Secondary Smart School Ghanauli ਦਾ ਵਿਦਿਆਰਥੀ ਹਾਂ। ਮੇਰੇ ਸਟੇਟ ਵਿੱਚੋਂ 12th rank ਹੈ ਔਰ ਡਿਸਟ੍ਰਿਕਟ ਵਿੱਚੋਂ ਸੈਕਿੰਡ ਪੋਜੀਸ਼ਨ ਹੈ। 97.60% ਮੇਰੇ ਮਾਰਕਸ ਹੈ ਅਤੇ ਅਸੀਂ ਅੱਜ ਜ਼ਿਲ੍ਹਾ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਹੈ, ਉੱਥੇ ਆਏ, ਵਿਜ਼ਿਟ ਕੀਤਾ ਹੈ ਡੀਸੀ ਮੈਮ, ਐਸਐਸਪੀ ਸਾਹਿਬ ਨਾਲ ਅਤੇ ਆ ਕੇ ਬਹੁਤ ਹੀ ਵਧੀਆ ਲੱਗਿਆ ਅਤੇ ਡੀਸੀ ਸਰ ਦਾ ਕੰਮ ਕਰਨ ਦਾ ਤਰੀਕਾ ਔਰ ਵੀ ਕਿਵੇਂ ਕੰਮ ਕਰਦੇ ਆ, ਇਸ ਪ੍ਰਸ਼ਾਸਨ ਬਾਰੇ ਸਾਨੂੰ ਸਾਰਾ ਕੁਛ ਪਤਾ ਲੱਗਿਆ ਵੀ ਜਿੰਨੇ ਵੀ ਸਾਰੇ ਰੇਲਵੇ ਜਾਂ ਸਕੂਲ ਪ੍ਰਸ਼ਾਸਨ ਹੈ, ਕਿੱਦਾਂ ਚੱਲਦੇ ਆ, ਕਿਆ ਕਰਦੇ ਔਰ ਸਾਨੂੰ ਉਰੇ ਆ ਕੇ ਬਹੁਤ ਹੀ ਵਧੀਆ ਲੱਗਿਆ ਅਤੇ ਸਾਨੂੰ ਸਿੱਖਣ ਨੂੰ ਵੀ ਬਹੁਤ ਕੁਛ ਮਿਲਿਆ ਉਰੇ ਅਤੇ ਅਸੀਂ ਡੀਸੀ ਔਰ ਐਸਐਸਪੀ ਦੇ ਨਾਲ ਜਿਹੜਾ ਹੈਗਾ ਹੈ ਬਿਤਾਉਣ ਦਾ, ਉਹ ਅਸੀਂ ਮੁੱਖ ਮੰਤਰੀ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹ ਮੌਕਾ ਦਿੱਤਾ ਅਤੇ ਜਿਹੜੇ ਸਾਨੂੰ ਇੰਨੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਉਹਨਾਂ ਨੇ ਸਕੂਲਸ ਦੇ ਵਿੱਚ ਜਾਂ ਸਾਨੂੰ ਉਰੇ ਵੀ ਇੰਨੀ ਮੌਕਾ ਦਿੱਤਾ ਉਹਨਾਂ ਨੇ ਵੀ। ਸ਼ੁਕਰਗੁਜ਼ਾਰ ਹਾਂ ਮੁੱਖ ਮੰਤਰੀ ਜੀ ਦਾ ਅਤੇ ਹਰਜੋਤ ਸਿੰਘ ਬੈਂਸ ਦਾ, ਸਿੱਖਿਆ ਮੰਤਰੀ। ਬਹੁਤ ਬਹੁਤ ਧੰਨਵਾਦ।